ਔਰ ਇਸ ਦੇ ਨਾਲ ਹੀ ਇੱਕ ਹੋਰ ਅਹਿਮ ਮੰਗ, ਜੋ ਭਵਾਨੀਗੜ੍ਹ, ਸੁਨਾਮ, ਭੀਖੀ, ਕੋਟਸ਼ਮੀਰ BSBK ਜੋ ਰੋਡ ਸੀ, ਉਹ ਵੀ ਭਾਈਚਾਰੇ ਦੀ ਮੰਗ ਸੀ। ਵੈਸੇ ਤਾਂ ਪਟਿਆਲੇ ਤੋਂ ਸੀ, ਪਟਿਆਲੇ ਤੋਂ ਸੁਨਾਮ ਤੱਕ, ਪਰ ਕਿਉਂਕਿ ਪਟਿਆਲਾ ਤੋਂ ਭਵਾਨੀਗੜ੍ਹ ਦਾ ਸਟ੍ਰੈਚ ਹੈ ਜਿਹੜਾ, ਉਹ ਨੈਸ਼ਨਲ ਹਾਈਵੇ ਹੈ, ਸੋ ਇਸ ਕਰਕੇ ਭਵਾਨੀਗੜ੍ਹ, ਸੁਨਾਮ, ਭੀਖੀ ਔਰ ਕੋਟਸ਼ਮੀਰ ਇਸ ਰੋਡ ਦਾ ਨਾਮ ਹੈ ਜਿਹੜਾ, ਉਹ ਸ਼ਹੀਦ ਊਧਮ ਸਿੰਘ ਜੀ ਦੇ ਨਾਮ ਦੇ ਉੱਪਰ ਉਹ ਸਰਕਾਰ ਨੇ ਉਹਦੀ ਨੋਟੀਫਿਕੇਸ਼ਨ ਹੈ ਜਿਹੜੀ ਉਹ ਕਰ ਦਿੱਤੀ ਗਈ ਹੈ ਤੇ ਇਹਦਾ ਅਫੀਸ਼ੀਅਲ ਤੌਰ ਦੇ ਉੱਪਰ ਨਾਮਕਰਨ ਹੈ ਜਿਹੜਾ ਰੋਡ ਦਾ, ਉਹ 31 ਜੁਲਾਈ ਨੂੰ, ਪਰਸੋਂ ਨੂੰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਮਾਨ ਸਾਹਿਬ ਉਹ ਕਰਨਗੇ, ਤਾਂ ਕਿ ਉਹਨਾਂ ਮਹਾਨ ਸ਼ਹੀਦਾਂ ਦੇ ਵਿਰਸੇ ਨੂੰ ਆਪਾਂ ਅੱਗੇ ਲਿਜਾ ਸਕੀਏ ਔਰ ਉਹਨਾਂ ਦਾ ਸਦੀਆਂ ਤੱਕ ਉਹਨਾਂ ਦੇ ਨਾਮ ਤੇ ਮੈਂ ਸਮਝਦਾ ਕਿ ਉਹਨਾਂ ਦੀਆਂ ਸ਼ਹਾਦਤਾਂ ਯਾਦ ਰੱਖਣ ਆਉਣ ਵਾਲੀ ਪੀੜ੍ਹੀਆਂ।